ਹਾਂਜੀ ਦੋਸਤੋ, Mahla beedu zindabad, zindabad, zindabad। ਇਹ ਆਪਣੇ ਪੱਟੀ ਤੋਂ ਆਏ ਗਏ ਭਾਜੀ, ਕੀ ਨਾਮ ਤੁਹਾਡਾ ਜੀ?
ਮੋਹਨ ਸਿੰਘ ਜੀ।
ਮੋਹਨ ਸਿੰਘ ਜੀ, ਜਿਨ੍ਹਾਂ ਨੂੰ ਬਲੱਡ ਚਾਹੀਦਾ ਸੀ ਤੇ ਅਸੀਂ ਇਹਨਾਂ ਨੂੰ ਸਰਵਿਸ ਪ੍ਰੋਵਾਈਡ ਕਰਤੀ ਆ। ਤੇ ਇਹ ਸਾਡੇ ਵੀਰ ਸਾਹਿਬ ਸਿੰਘ ਬੀੜੂ ਨੂੰ ਸਲੂਟ ਆ ਜੀ, ਧੰਨਵਾਦ ਹੈ ਸਾਹਿਬ ਸਿੰਘ ਜੀ ਦਾ। ਤੇ ਭਾਜੀ ਤੁਹਾਡਾ ਵੀ ਧੰਨਵਾਦ ਆ। ਕੇਸਰ ਸਿੰਘ ਜੀ ਨਾਂ ਇਹਨਾਂ ਦਾ, ਮਿੰਟੋ ਮਿੰਟ ਆ ਗਏ। ਹਜੇ ਇਹ ਬਾਅਦ ਚ ਆਏ ਤੇ ਭਾਜੀ ਹੁਣੀ ਪਹਿਲਾਂ ਆ ਗਏ ਆ। ਤੇ ਸਲੂਟ ਹੈ ਭਾਜੀ ਤੁਹਾਨੂੰ ਵੀ, ਤੇ ਬਹੁਤ ਬਹੁਤ ਧੰਨਵਾਦ ਆ ਕਿ ਇਸ ਤਰ੍ਹਾਂ ਹੀ ਕਿਸੇ ਦੀ ਜ਼ਿੰਦਗੀ ਬਚ ਰਹੀ ਆ। ਤੇ ਇਸ ਤੋਂ ਉੱਪਰ ਕੁਛ ਕੋਈ ਪੁੰਨ ਨਹੀਂ ਆ, ਕੋਈ ਦਾਨ ਨਹੀਂ ਆ, ਕੋਈ ਪੁੰਨ ਨਹੀਂ ਆ। ਠੀਕ ਹੈ ਜੀ। ਤੇ ਬਾਕੀ ਇਹਨਾਂ ਦਾ ਭਾਜੀ ਦੱਸੋ ਜੀ ਤੁਸੀਂ।
ਅਸੀਂ ਜੀ ਪੱਟੀਓਂ ਆਏ, ਪਿੰਡ ਜੌਣੇ ਕੇ। ਖੂਨ ਨਹੀਂ ਸੀ ਮਿਲ ਰਿਹਾ, ਸਾਡੇ ਵੀਰਾਂ ਨੇ ਖੂਨ ਦੇ ਕੇ ਸਾਨੂੰ ਕਾਮਯਾਬ ਕੀਤਾ। ਹੋਰ ਜੈ Mahla beedu zindabad, ਜਿੰਦਾਬਾਦ, ਜਿੰਦਾਬਾਦ।
Mahla beedu zindabad, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਸਤੋ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਤੇ ਅਸੀਂ ਸ਼ੁਕਰਗੁਜ਼ਾਰ ਹਾਂ ਤੇ ਸਾਰਿਆਂ ਦਾ। ਇਹ ਪਹਿਲਾਂ ਤੇਰਾ ਨਾਂ ਕੀ ਸੀ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ ਨੇ ਵੀ ਅੱਜ ਤੋਂ ਪਹਿਲਾਂ ਆਪਣਾ ਬਲੱਡ ਦਿੱਤਾ ਵਾ ਤਰਨਤਾਰਨ ਦੇ ਵਿੱਚ। ਤਰਨਤਾਰਨ ਦੇ ਵਿੱਚ ਬਿਲਕੁਲ ਜੀ ਅਸੀਂ ਐਮਰਜੈਂਸੀ ਵਿਭਾਗ ਦੇ ਵਿੱਚ ਖੜ੍ਹੇ ਹੈਗੇ ਜੋ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਜੋ, ਤੇ ਇਹਨਾਂ ਦੀ ਔਰਤ ਦਾ ਇਹ ਸਾਰੇ ਬੰਨੇ ਪਤਾ ਕਰਕੇ ਆਏ ਤੇ ਇਹਨਾਂ ਨੂੰ ਬਲੱਡ ਨਹੀਂ ਮਿਲਦਿਆ ਸੀ, ਤੇ ਬਲੱਡ ਮਿਲ ਗਿਆ ਵਾ, ਬਲੱਡ ਜਮ੍ਹਾਂ ਕਰਾਤਾ ਹੈਗਾ ਵਾ, ਠੀਕ ਹੈ ਜੀ। ਤੇ Mahla beedu zindabad, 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 zindabad।
ਜਿੰਦਾਬਾਦ, ਜਿੰਦਾਬਾਦ।